ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਪੇਸ਼ ਕਰਨ ਜਾ ਰਹੇ ਹਾਂ, ਜੋ ਕਿ ਬਠਿੰਡਾ ਚੰਡੀਗੜ੍ਹ ਤੋਂ ਆ ਰਹੀ ਆ। ਬਠਿੰਡਾ ਚੰਡੀਗੜ੍ਹ ਹਾਈਵੇ ਦੇ ਉੱਤੇ ਸਥਿਤ ਕਾਲਜ ਆਦੇਸ਼ ਵਿਦਿਆਲਿਆ ਤੋਂ ਆ ਰਹੀ ਆ, ਜਿਸ ਦੀ ਪਾਰਕਿੰਗ ਦੇ ਵਿੱਚ ਇੱਕ ਸ਼ੱਕੀ ਹਾਲਾਤ ਦੇ ਵਿੱਚ ਗੱਡੀ ਖੜੀ ਮਿਲਦੀ ਆ। ਜਦੋਂ ਕਰਮਚਾਰੀ ਪਹੁੰਚਦੇ ਆ ਉਸ ਗੱਡੀ ਦੀ ਜਾਂਚ ਕਰਨ ਲਈ, ਉਸ ਦੇ ਵਿੱਚ ਕਰਮਚਾਰੀਆਂ ਨੂੰ ਇੱਕ ਲਾਸ਼ ਬਰਾਮਦ ਹੁੰਦੀ ਆ। ਲਾਸ਼ ਦੀ ਪੁਸ਼ਟੀ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਲੁਧਿਆਣੇ ਦੇ ਮਸ਼ਹੂਰ ਇਨਫਲੂਐਂਸਰ, ਜਿਨ੍ਹਾਂ ਦਾ Instagram ਦੇ ਉੱਤੇ ਨਾਂ ਕਮਲ ਭਾਬੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਦੀ ਲਾਸ਼ ਮਿਲਦੀ ਆ। ਹੁਣ ਸੋਚਣ ਵਾਲੀ ਗੱਲ ਤਾਂ ਇਹ ਆ ਵੱਡੀ ਕਿ ਇਹ ਇਨਫਲੂਐਂਸਰਾਂ ਨਾਲ ਕਿਉਂ ਹੋ ਰਿਹਾ ਏ। ਜਿਵੇਂ ਪਿਛਲੇ ਦਿਨੀ ਕੁੱਲੜ ਪੀਜ਼ੇ ਵਾਲੇ ਹੋਏ ਤੇ ਇੱਕ ਬੰਬੇ ਦੀ ਹੋਰ ਇਨਫਲੂਐਂਸਰ ਨਾਲ ਹੋਇਆ, ਤੇ ਤੀਜਾ ਹੁਣ ਪੰਜਾਬ ਦੇ ਵਿੱਚ ਕਮਲ ਭਾਬੀ, ਜਿਹਨੂੰ ਪਹਿਲਾਂ ਹੀ ਧਮਕੀਆਂ ਚੁੱਕੀਆਂ ਸੀ। ਦੱਸ ਦਈਏ, ਇਹ ਧਮਕੀਆਂ ਉਹਨਾਂ ਨੂੰ ਉਹਨਾਂ ਦੇ ਅਸ਼ਲੀਲ ਕੰਟੈਂਟ ਨੂੰ ਮੱਦੇ ਨਜ਼ਰ ਰੱਖਦੇ ਹੋਏ ਆਈਆਂ ਸੀ। ਪੁਲਿਸ ਮੁਲਾਜ਼ਮਾਂ ਨੇ ਪੁਸ਼ਟੀ ਕੀਤੀ ਹੈ ਕਿ ਇਹ ਲੁਧਿਆਣੇ ਦੇ ਮਸ਼ਹੂਰ ਇਨਫਲੂਐਂਸਰ, ਜਿਨ੍ਹਾਂ ਦਾ ਨਾਮ ਕਮਲ ਭਾਬੀ ਦੱਸਿਆ ਜਾ ਰਿਹਾ ਹੈ, ਜੋ ਕਿ ਨੌਂ ਤਰੀਕ ਨੂੰ ਕਿਸੇ ਏਜੰਟ ਦੀ ਪ੍ਰਮੋਸ਼ਨ ਕਰਨ ਵਾਸਤੇ ਲੁਧਿਆਣੇ ਤੋਂ ਬਠਿੰਡੇ ਵੱਲ ਨੂੰ ਨਿਕਲਦੇ ਆ, ਉਹਨਾਂ ਦੀ ਮਾਤਾ ਜੀ ਨੇ ਇਹ ਦੱਸਿਆ। ਤੇ ਅੱਜ ਬਾਰਾਂ ਤਰੀਕ ਹੋ ਗਈ, ਅੱਜ ਉਹਨਾਂ ਦੀ ਲਾਸ਼ ਬਰਾਮਦ ਹੁੰਦੀ ਆ। ਇਸ ਦਰਮਿਆਨ ਪਰਿਵਾਰ ਨਾਲ ਗੱਲ ਹੋਈ, ਪਰਿਵਾਰ ਕਹਿੰਦੇ ਕਿ ਸਾਡੀ ਨੌਂ ਤਰੀਕ ਤੋਂ ਲੈ ਕੇ ਹੁਣ ਤੱਕ ਸਾਡੀ ਲੜਕੀ ਨਾਲ ਸਾਡੀ ਗੱਲ ਨਹੀਂ ਹੋਈ। ਦੱਸ ਦਈਏ, ਪਿੱਛੇ ਜੇ ਇੱਕ ਵੱਡੇ ਨਾਮੀ ਗੈਂਗਸਟਰ ਅਰਸ਼ ਦੱਲੇ ਦਾ ਵੀ ਬਿਆਨ ਆਉਂਦਾ ਸੀ ਕਿ ਤੁਸੀਂ ਇਹ ਕੰਟੈਂਟ, ਵਲਗਰ ਕੰਟੈਂਟ ਬਣਾਉਣਾ ਬੰਦ ਕਰ ਦਿਓ, ਕਿਉਂਕਿ ਇਹ ਸਾਡੇ ਆਉਣ ਵਾਲੀ ਪੀੜ੍ਹੀਆਂ ਦੇ ਉੱਤੇ ਅਸਰ ਪਾ ਰਿਹਾ ਹੈ। ਤੇ ਉਹਨਾਂ ਦੀ ਗੱਲ ਨਾ ਮੰਨਣ ਦੇ ਬਾਵਜੂਦ ਇਹ ਫਿਰ ਵੀ ਕੰਟੈਂਟ ਬਣਾਉਂਦੇ ਨੇ। ਇਸ ਦੇ ਵਿੱਚ ਸਾਡਾ ਚੈਨਲ ਕਿਸੇ ਦੇ ਉੱਤੇ ਆਰੋਪ ਨਹੀਂ ਲਾਉਂਦਾ, ਨਾ ਹੀ ਕਿਸੇ ਦੀ ਕੋਈ ਟਾਰਗੇਟ ਕਰਦਾ। ਇਹ ਜੋ ਪੈਮਾਨੇ ਇੰਟਰਨੈਟ ਤੇ ਮਿਲੇ ਨੇ, ਇਹ ਉਹੀ ਨੇ ਜੋ ਇੰਟਰਨੈਟ ਤੋਂ ਸੋਰਸ ਨੇ, ਉਸੇ ਜ਼ਰੀਏ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਜਾ ਰਹੀ ਆ ਕਿ ਲੁਧਿਆਣੇ ਦੀ ਮਸ਼ਹੂਰ ਇਨਫਲੂਐਂਸਰ, ਜਿਸ ਦਾ ਨਾਂ ਕਮਲ ਭਾਬੀ, ਕਮਲ ਭਾਬੀ ਦਾ ਕਤਲ ਕਰ ਦਿੱਤਾ ਗਿਆ ਏ। ਆਖਰਕਾਰ ਇਹ ਪੰਜਾਬ ਦੇ ਵਿੱਚ ਦਿਨ ਪਾ ਦਿਨ ਕਿਉਂ ਹੋ ਰਹੀਆਂ ਨੇ ਵਾਰਦਾਤਾਂ?